ਮਗਵਾੜਾ ਦੀ ਜੀਸੀਟੀ ਮਾਰਕੀਟ ਵਿੱਚ ਚੋਰਾਂ ਨੇ ਬਣਾਇਆ ਇੱਕੋ ਰਾਤ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਜਿਨ੍ਹਾਂ ਵਿੱਚ ਦੋ ਮੈਡੀਕਲ ਸਟੋਰ ਇੱਕ ਕਰਿਆਨਾ ਸਟੋਰ ਸੀ ਉਥੇ ਇੱਕ ਮੰਦਿਰ ਦੇ ਪ੍ਰਧਾਨ ਦੇ ਨਕਦੀ ਵੀ ਬਹੁਤ ਸੀ ਜੋ ਕਿ ਮੰਦਿਰ ਦੀ ਸੀ ਚੋਰ ਉਹ ਲੈ ਕੇ ਫਰਾਰ ਹੋ ਗਏ ਤੇ ਦੁਕਾਨਾਂ ਦੇ ਅੰਦਰ ਅਤੇ ਬਾਹਰ ਵਾਲੇ ਕੈਮਰੇ ਤੋੜੇ ਦੱਸਿਆ ਜਾ ਰਿਹਾ ਕਿ ਚੋਰ ਕਾਰ ਦੇ ਵਿੱਚ ਆਏ ਸੀ ਤੇ ਪੁਲਿਸ ਜਿਹੜੀ ਆ ਉਹ ਇਹਨਾਂ ਚੋਰਾ ਨੂੰ ਫੜਨ ਵਿੱਚ ਫੇਲ ਨਜ਼ਰ ਆ ਰਹੀ ਹੈ ਕਿਉਂਕਿ ਬੀਤੇ ਦਿਨ ਵੀ ਇੱਕ ਮੈਡੀਸਨ ਮੈਡੀਕਲ ਸਟੋਰ ਤੇ ਵੱਡੀ ਚੋਰੀ ਹੋਈ ਸੀ ਰਾਜਕਮਰ ਜੀ ਹਾਂ ਸਰ ਆਪਣਾ ਮੈਡੀਕਲ ਸਟੋਰ ਹੈ ਚੋਰੀ ਹੋਈ ਹੈ ਜੀ ਕਾਫੀ ਨੁਕਸਾਨ ਹੋਇਆ ਲੱਗਦਾ ਕੀ ਮਾਮਲਾ ਸਾਰਾ ਤੁਹਾਨੂੰ ਕੋਈ ਪਤਾ ਲੱਗ ਮਾਮਲਾ ਮੈਨੂੰ ਰਾਤ ਨੂੰ 2 ਵਜੇ ਫੋਨ ਆਇਆ ਜੀ 2:30 ਵਜੇ ਤੁਹਾਡੇ ਚੋਰੀ ਹੋ ਗਈ ਕਿਸਦਾ ਫੋਨ ਆਇਆ ਸਰ ਇਹ ਥਾੜਾ ਗਵੰਡੀ ਆ ਬੰਦੇ ਤੇ ਮੁੰਡੇ ਸੀ ਓਕੇ ਉਹਨਾਂ ਦਾ ਫੋਨ ਆਇਆ ਵੀ ਦੇਖ ਤੋ ਆਗੇ ਤੁਹਾਡੇ ਕੋਈ ਸ਼ਟਰ ਭੱਜਾ ਲਾਦਾ ਮੈਂ ਓਕੇ ਜਦੋਂ ਸਵੇਰੇ ਆ ਕੇ ਦੇਖਿਆ ਕਿੰਨੇ ਵਜੇ ਮੈਂ 2:30 ਵਜੇ ਆਇਆ ਲਗਭਗ 2:30 ਦੀ ਗੱਲ ਹੈ 2:30 ਵਜੇ ਲਗਭਗ 2:30 ਵਜੇ ਸੀ ਹੈ ਆ ਇਹ 3 ਵਜੇ ਦੇ ਵਿੱਚ ਟਾਈਮ ਨਹੀਂ ਦੇਖਿਆ ਫੜੜਾ ਦੋੜੀ ਜਨਾ ਕਰ ਨੁਕਸਾਨ ਹੋ ਗਿਆ ਆਪਣਾ ਨੁਕਸਾਨ ਕਾफी ਹੋ ਗਿਆ ਜੀ ਮੈਂ ਕਿ ਮੰਦਰ ਦਾ ਪਤਾ ਨਹੀਂ ਇੱਥੇ ਜੀ ਕੋ ਕਾਫੀ ਪੈਸੇ ਪੈ ਸੀਗੇ ਬਾਕੀ ਤਾਂ ਹਿਸਾਬ ਨਾਲ ਪਤਾ ਲੱਗਣਾ ਵੀ ਕਿੰਨੇ ਕੇ ਪੈਸੇ ਤੁਹਾਡੇ ਕਹਿੰਦੇ ਪਾਪ ਜੀ ਮੰਦਰ ਦੀ ਜਿਹੜਾ ਇੱਥੇ ਜਿਹੜੀ ਰਾਸ਼ੀ ਹੈਗੀ ਇੱਥੇ ਉਹ ਰਾਸ਼ੀ ਰੱਖੀ ਸੀਗੀ ਕਿਉਂਕਿ ਉਹ ਠੀਕ ਹੈ ਵੀਰਾਨ ਪ੍ਰਧਾਨ ਕਰਨਾ ਬੰਦਾ ਨਾ ਪ੍ਰਧਾਨ ਕਰਕੇ ਸਭ ਕੁਝ ਰੱਖਣਾ ਬੰਦਾ ਨਾ ਇੱਕ ਬੇਈਂ ਛੱਡ ਗਿਆ ਸਭ ਕੁ ਲੈ ਵਿੱਚੋਂ ਕੋ ਦਵਾਈਆਂ ਵੀ ਚੱਕ ਕੇ ਲੈ ਗਿਆ ਪਤਾ ਨਹੀਂ ਕੋਈ ਖਰ ਹੁਣ ਉਹਦੇ ਦੁਕਾਨ ਤੇ ਆਵਾਂਗੇ ਪਰ ਉਹ ਕੋਚੀ ਛੱਡੀ ਰਹੀ ਹੁਣ ਸਰ ਜਰਤੂਸੀ ਆਇਆ ਪਿੱਛੇ ਅਸੀਂ ਦੇਖ ਰੇ ਗੱਲੇ ਖੁੱਲੇ ਪਏ ਆ ਗੱਲੇ ਜੇ ਸਾਰੀ ਨਗਰੀ ਸਾਰੀ ਲੱਗ ਗਈ ਸਭ ਕੁਝ ਜੋ ਇੱਕ ਇੱਕ ਪੈਸਾ ਛੱਡਿਆ ਰੱਖ 1 ਰੁਪਈਆ ਵੀ ਇਹਨੇ ਪਿਛਾ ਰੱਖ ਉਹ ਛੱਡੇ ਨੇ ਕੋਈ ਚੀਜ਼ ਸਭ ਕੁਝ ਲੈ ਗਏ ਤੱਕ ਦੇਖੋ ਸਾਰੇ ਤਾਂ ਬੋਲੇ ਫੋਲਾ ਫਲੀ ਕੀਤੀ ਆ ਸਾਰੇ ਪਿੱਛੇ ਤੱਕ ਸਾਰੇ ਉਹਨਾਂ ਅਣੀ ਗਵਾੜ ਇਹ ਆ ਮਤਲਬ ਕੈਂਟਾ ਇਕ ਲਾਇ ਲਾਦਾ ਮੈਨੂੰ ਕਰਾਉਣ ਸਿਰ ਕਦੀ ਪਹਿਲਾਂ ਵੀ ਇਦਾਂ ਦੀ ਵਾਰਦਾਤ ਹੋਈ ਅੱਜ ਤੱਕ ਵਾਰਦਾਤ ਕਦੀ ਪਹਿਲਾਂ ਹੋਈ ਨਹੀਂ ਅੱਜ ਤੱਕ ਕਿੱਥੇ ਨਹੀਂ ਹੋਉਂਦੀ ਸ਼ੱਕ ਵਗੈਰਾ ਹੈ ਜੀ ਕਿਸੇ ਨੂੰ ਮੈਨੂੰ ਸ਼ੱਕ ਹੋਂ ਕਿਵੇਂ ਕਹਿ ਸਕਦੇ ਆ ਆਪ ਇੱਕ ਵਾਰੀ ਮੋਬਾਈਲ ਪਿਛਲੇ ਸਾਲ ਮੋਬਾਈਲ ਦੀ ਦੁਕਾਨ ਚੋਰੀ ਹੋਈ ਸੀ ਤਾਂ ਉਹ ਬਸ ਤੂੰ ਕੈਮਰੇ ਚ ਨਹੀਂ ਆਇਆ ਕੁਝ ਹਾਂ ਜੀ ਕੈਮਰੇ ਖਲੇ ਦੇਖਿਆ ਨਹੀਂ ਹਾਂ ਬਾਹਰ ਦੇਖਦੇ ਨਹੀਂ ਤੇ ਦੁਕਾਨ ਪਿੱਛੇ ਕਾਫੀ ਖੁਰਦ-ਬੁਰਦ ਹੋਈ ਆ ਪਿੱਛੇ ਅਸੀਂ ਦੇਖਿਆ ਜੀ ਤੁਹਾਡਾ ਕਾਫੀ ਸਾਰਾ ਤੁਰਦਾ ਉਹਨਾਂ ਪਿੱਛੇ ਤੱਕ ਫੋਲੀ ਆ ਦੁਕਾਨ ਮਾਲ ਕੋਈ ਛੱਡੀ ਨਹੀਂ ਹੈ ਵੀ ਜਿੱਥੇ ਬਲੋਂ ਹੂੰ ਕੋਈ ਕੋਸ਼ਿਸ਼ ਕੀਤੀ ਉਹਨਾਂ ਵੀ ਕੁਝ ਕੋਈ ਕੋਈ ਛੱਡਣ ਦਿੱਤੇ ਜਾ ਜਿਵੇਂ ਨਗਦੀ ਅੰਦਾਜ਼ਾ ਕੁ ਸ਼ੁਗਰ ਕਿੰਨੇ ਕਰੀ ਹੋ ਸਕਦੀ ਹੈ ਅੰਦਾਜ਼ਾ ਕੀ ਕਹਿ ਸਕਦੇ ਆ ਲੇਖ ਦੇਖੇ ਪਾ ਲੱਗਣਾ ਪਰ ਫਿਰ ਹੈ ਨਹੀਂ ਛੱਡਿਆ ਕੋਈ ਨਾ ਸੇਲ ਵੀ ਤਾਂ ਇੱਥੇ ਵੀ ਸੀ ਦੁਕਾਨ ਸੇਲ ਵੀ ਇੱਥੇ ਵੀ ਸੀ ਤਿੰਨ ਦਿਨ ਦੀ ਸੇਲ ਪਈ ਸੀ ਉਹ ਮੈਂ ਅਸੀਂ ਭਰਦੇ ਆ ਆਈਟੀਆਰ ਭਰਦੇ ਆ ਜੀ ਅਕਾਊਂਟੈਂਟ ਨੂੰ ਮੈਂ ਗਿਆ ਸੀਗਾ ਵੀ ਚੱਲ ਬਈ ਮੈਨੂੰ ਦੱਸ ਦੇ ਕਿੰਨੇ ਪੈਸੇ ਟੈਕਸ ਜਮ ਕਰਾਣਾ ਉਹ ਮੈਂ ਇਸ ਕਰਕੇ ਪੈਸੇ ਵੀ ਇੱਥੇ ਰੱਖੇ ਹੋਏ ਸੀਗੇ पांचो ਗਾਵੇਂ ਮੈਂ ਤੁਹਾਨੂੰ ਦੱਸੂਗਾ ਕਿ ਕਿੰਨੇ ਪੈਸੇਾਂ ਦਾ ਮਕਾਨਾ ਸਰ ਪੁਲਿਸ ਪੁੱਜੀ ਮੌਕੇ ਤੇ ਰਾਤੀ ਹਾਂ ਪੁਲਿਸ ਤੋਂ ਰਾਤ ਪਹੁੰਚ ਗਈ ਸੀ ਅੱਛਾ ਸੋ ਕੀ ਅਪੀਲ ਕਰਦੇ ਪ੍ਰਸ਼ਾਸਨ ਤੋਂ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਦੇਖੋ ਪ੍ਰਸ਼ਾਸਨ ਤੋਂ ਤੁਸੀਂ ਇਹ ਕਹਿੰਦੇ ਦੇਖੋ ਤੁਹਾਨੂੰ ਸੇਲ ਟੈਕਸ ਵੀ ਦਿੰਨੇ ਆ ਇਨਕਮ ਟੈਕਸ ਵੀ ਦਿੰਨੇ ਆ ਅਸੀਂ ਦੁਕਾਨਾਂ ਖੋਲਦੇ ਆ ਅਸੀਂ ਸੇਬ ਵੀ ਆ ਨੇ ਤੇ ਘਰ ਸੌ ਵੀ ਨਹੀਂ ਸਕਦੇ ਜਾ ਕੇ ਅਸੀਂ ਆਪਣੇ ਘਰ ਸੌ ਵੀ ਨਹੀਂ ਸਕਦੇ ਦੇਖੋ ਤੁਹਾਡੇ ਸਾਹਮਣੇ ਦੇਖ ਲਓ ਸਾਨੂੰ ਜੀਣ ਦਿੰਦੇ ਨਹੀਂ ਕਿਸੇ ਤਾਂ ਲੋਕੀ ਜੀਣ ਦਿੰਦੇ ਅਸੀਂ ਮਿਹਨਤ ਕਰਕੇ ਰੋਟੀ ਖਾਂਦੇ ਆ ਦੇਖੋ ਸ਼ਾਮ ਸਰ 8 ਵਜੇ ਲੱਗਦਾ 9 ਵਜੇ ਦੁਕਾਨ ਫੜਨ ਨਾ ਦੁਕਾਨ ਖੋਲਦੇ ਆ ਗਵਰਨਮੈਂਟ ਸੇਲਡਰ ਦੰਨੇ ਇਨਕਮ ਟੈਕਸ ਦੰਨੇ ਸਾਰੇ ਟੈਕਸ ਦੰਨੇ ਨੀ ਰੱਖਸ ਨੇ ਅਸੀਂ ਫੇਰ ਸੇਫ ਨਹੀਂ ਸਰ ਲਾਸਟ ਟਾਈਮ ਕਿੰਨੇ ਵਜੇ ਦੁਕਾਨ ਲਾਫ ਕੀਤੀ ਸੀ ਰਾਤੀ 11:30 ਵਜੇ ਜੀ ਸੋ ਚੌਂਕੀਦਾਰ ਨਹੀਂ ਇੱਥੇ ਕੋਈ ਚੌਂਕੀਦਾਰ ਸਿਗਾ ਪਰੇ ਉਹ ਨਜ਼ਰ ਆ ਪਿੱਛੇ ਫੜ ਰਹਾ ਦੂਜੇ ਪਾਸੇ ਦਾ ਮੱਛੀ ਮੱਛੀ ਵਾਲੇ ਮਾਰ ਕੇ ਤਾਂ ਕੋਣ ਸਦਾ ਉਹਨਾਂ ਦਾ ਡੜਾ ਕਹਿੰਦਾ ਮੈਨੂੰ ਮੈਨੂੰ ਮਾਰ ਦੇਣ ਕਹਿੰਦਾ ਕਹਿੰਦਾ ਬੰਦੇ ਸਿਗੇ ਸ਼ਟਰ ਬੰਦਦੇ ਸੀਗਾ ਮੈਂ ਕਹਿੰਦਾ ਪਹਿਲਾਂ ਤੋਂ ਹਮਨ ਦੱਸਦੇ ਆਂ ਫੋਨ ਕਰ ਕੋਈ ਸਰ ਇਹ ਤੁਹਾਡਾ ਸ਼ਟਰ ਕਿੰਨੇ ਲੋਕ ਲੱਗੇ ਸੀ ਹਾਂਜੀ ਸੈਂਟਰ ਲੌਕ ਵੀ ਲੱਗਾ ਸੀ ਇਹਨੂੰ ਸੈਂਟਰ ਲੌਕ ਵੀ ਲੱਗਾ ਜ ਦੋਆਂ ਦਰ ਲੌਕ ਨੂੰ ਚੱਕ ਕੇ ਤੋੜੇ ਤਾ ਕੋ ਤੋੜਦਾ ਪੱਟੀ ਦਿੱਤਾ ਹਾਂ ਸਰ ਪੱਟੀ ਤਾਂ ਨੋ ਦੇਖੋ ਤਾਲੇ ਕੁੱਟੇ ਹੀ ਨਹੀਂ ਹੈ ਉਹ ਖਿੱਚਣ ਵਾਲੇ ਨੇ ਬਸ ਤਾਂ ਖਿੱਚਿਆ ਹੋਊਗਾ ਸਾਨੂੰ ਇਹ ਨਹੀਂ ਪਤਾ ਕਣ ਖਿੱਚਿਆ ਗਲਤ ਗੱਲ ਕਹਿੰਦੇ ਤਾਨ ਬਾਤ ਸਰ ਤੁਸੀਂ ਮੌਕੇ ਤੇ ਪੁੱਜੇ ਆ ਤਿੰਨ ਦੁਕਾਨਾਂ ਦੇ ਜਿੰਦਰੇ ਤੋੜੇ ਗਏ ਸ਼ਟਰ ਭੰਨੇ ਗਏ ਆ ਕਾਫੀ ਨੁਕਸਾਨ ਹੋਇਆ ਦੁਕਾਨਦਾਰ ਕਹਿੰਦੇ ਨਗਦੀ ਵੀ ਲੈ ਗਏ ਤੁਸੀਂ ਮੌਕੇ ਤੇ ਪੁੱਜੇ ਆ ਕੀ ਕਹਿੰਦਾ ਤੁਹਾਡਾ ਕੀ ਦੇਖਿਆ ਤੁਸੀਂ ਐਂ ਦੇ ਦੇਖਿਆ ਕਿ ਖਾਰਾ ਸਰ ਬੌਜੀ ਦੇ ਕੰਦਰ ਮੈਂ ਕਿਵੇਂ ਕੈਸ਼ ਲਾਏ ਹੋ? ਸਮਾਨ ਤੋਂ ਲਾਏ ਨੇ। ਜੀ। ਕੈਸ਼ ਉਹ ਕਿੰਦਰ ਬਾਬਾ ਕੈਸ਼ ਜੀ ਦਾ। ਜੀ। ਤੁਹਾਨੂੰ ਮੰਦਿਰ ਦੇ ਪ੍ਰਧਾਨ ਜੀ ਨੇ ਮੰਦਿਰ ਦੇ ਉਹ ਕਿੰਦਰ ਉਹ ਮੰਦਿਰ ਦਾ ਕੈਸ਼ ਰੱਖਿਆ ਜਾਂਦਾ ਮੰਦਿਰ ਵਿੱਚ। ਸਰ ਕਿਹੜਾ ਏਰੀਆ ਪੈਂਦਾ ਹੈ? ਇਹ ਇੰਡਸਟਰੀ ਏਰੀਆ ਪੈਂਦਾ ਜੀ। ਜੀ। ਤੁਹਾਨੂੰ ਦੁਕਾਨਦਾਰਾਂ ਵੱਲੋਂ ਕਦੋਂ ਸ਼ਿਕਾਇਤ ਕੀਤੀ ਗਈ ਚੋਰੀ ਹੋ ਗਈ? ਤੁਹਾਨੂੰ ਕਦੋਂ ਪਤਾ ਲੱਗਾ? ਮੈਨੂੰ ਸਵੇਰੇ ਤੀਸਰੇ ਮੁੰਡਿਆਂ ਨੂੰ ਪਹੁੰਚ ਦਿੱਤਾ ਸੀਗਾ ਤੱਤਿਆਂ ਕੋਲ ਜੇ ਮੈਂ ਉਹ ਤੋਂ ਮੈਂ ਰੋਸੇ ਨੂੰ ਤਾ ਗਿਆ ਫਿਰ 3 ਵਜੇ ਆਖੀ ਤੜਕੇ ਅੱਜ ਅੰਦਾਜ਼ਾ ਕੀ ਲਗਾਇਆ ਜਾ ਸਕਦਾ ਚੋਰੀ ਕਦੋਂ ਕੋਈ ਹੈ ਇਹ ਇਹ ਹੁਣ ਦੇਖਦੇ ਆ ਕੈਮਰਾ ਚੈੱਕ ਕਰਦੇ ਆ ਲੱਗਦਾ ਆ ਆਸ-ਪਾਸ ਤੇ ਕੈਮਰਾ ਦੇਖਦੇ ਆ ਇਹਨਾਂ ਦੇ ਕੈਮਰੇ ਤੇ ਉੱਪਰੋਂ ਕਰਕੇ ਸੀਗੇ ਇਹ ਅੱਛਾ ਤੇ ਆਸ-ਪਾਸਿਆਂ ਤੇ ਇੱਕ ਕੈਮਰਾ ਦੇਖਦੇ ਆ ਜਿਸ ਨਾਲ ਦੀ ਕਰਦੇ ਇਹ ਤਾਂ ਸਰ ਇਹ ਮੈਡੀਕਲ ਸਟੋਰ ਹੈ ਜਿੱਥੇ ਤੁਸੀਂ ਦੂਸਰੀਆਂ ਜੀ ਦੁਕਾਨਾਂ ਬਾਰੇ ਜਾਣਕਾਰੀ ਦੇਵੋ ਕਿਹੜੀ-ਕਿਹੜੀ ਦੁਕਾਨਾਂ ਤੇ ਚੋਰੀ ਹੋਈ ਹੈ ਹਾਂ ਇੱਕ ਅੱਗੇ ਮੈਡੀਕਲ ਹੈ ਇਹ ਉਹ ਵੀ ਮੈਡੀਕਲ ਸਟੋਰ ਹੈ ਤਨੇਜਾ ਮੈਡੀਕਲ ਸਟੋਰ ਹੈ ਇਹ ਇਹ ਰਾਜ ਮੈਡੀਕਲ ਤੋਂ ਤੀਸਰੀ ਦੁਕਾਨ ਕੱਢੀ ਹੈ ਕੌਸ਼ਲ ਕਰਿਆਣਾ ਸਟੋਰ ਆ ਜੀ ਸੋ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ ਸਰ ਉਹ ਦੇਖਦੇ ਹਾਂ ਨਰਵਿਕ ਕਰ ਦਿਆ ਕੈਮਰਾ ਕਮਰੇ ਦੇਖਦੇ ਨੇ ਫਿਰ ਸਰ ਕੀ ਕਰੀ ਪਹਿਲਾਂ ਵੀ ਲੱਕ ਵਿੱਚ ਇੰਨੀ ਚੋਰੀਆਂ ਹੁੰਦੀਆਂ ਇੱਥੇ ਨਹੀਂ ਇੰਨਾ ਤੋਂ ਹੋ ਰਹੀ ਦੇਰਵਾਜ਼ੇ ਚੋਰੀਆਂ ਤੋਂ ਭਾਜੀ ਕਈ ਵਾਰ ਹੋ ਚੁੱਕੀਆਂ ਇੱਥੇ ਨਹੀਂ ਸਾਡੇ ਬਹੁਤ ਘਟ ਜਾਂਦੇ ਫਿਰ ਅਗਰ ਸਾਹਮਣੇ ਕੋਈ ਆਉਂਦਾ ਹੈਗਾ ਜੋ ਕੈਮਰੇ ਖਰੂੰਦੇ ਜਾਂਦੇ ਆ ਤਾਂ ਅਗਰ ਚੋਰ ਸਾਹਮਣੇ ਆਉਂਦੇ ਆ ਤਾਂ ਕਿੱਦਾਂ ਦੀ ਕਾਰਵਾਈ ਕੀਤੀ ਹੈ ਕਾਰਵਾਈ ਸਭ ਹੋ ਗਿਆ ਫਿਰ ਪਟਾ ਦਰਜ ਕਰਾਂਗੇ ਜੀ ਸਰ ਆਪਣਾ ਕੀ ਨਾਮ ਰਾਜਕੌਸ਼ਨ ਜੀ ਕੌਸ਼ਨ ਜੀ ਬੜੀ ਮਾੜੀ ਗੱਲ ਹੋਈ ਕਿ ਤੁਹਾਡੀ ਦੁਕਾਨ ਤੇ ਚੋਰੀ ਹੋਈ ਹੈ ਔਰ ਚੋਰਾਂ ਨੇ ਇੱਕੋ ਰਾਤ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਤੁਹਾਨੂੰ ਕਦੋਂ ਪਤਾ ਲੱਗਾ ਸਾਨੂੰ 3 ਵਜੇ ਆਈ ਸੀ 3 ਵਜੇ ਘਰੋਂ ਆਏ ਸਾਨੂੰ ਗਵਾਂਢੀ ਜੀ ਸਾਡੇ ਗਵਾਂਢੀਆਂ ਨੇ ਦੱਸਿਆ ਜੀ ਇਹ ਤੁਹਾਡੀ ਦੁਕਾਨ ਦੇ ਤਾਲੇ ਬੰਦ ਦਿੱਤੇ ਜੀ ਕਿੰਨਾ ਕੀ ਨੁਕਸਾਨ ਹੋ ਗਿਆ ਭਜੀ ਤੁਹਾਡਾ ਨੁਕਸਾਨ 25-30 ਹਜ਼ਾਰ ਦਾ ਜੀ ਕੈਸ਼ ਵੀ ਲੱਗੇ ਕੈਸ਼ ਵੀ ਲੱਗੇ ਸਰੋਂ ਦਾ ਤੇਲ ਆਹਰ ਪੀਕ ਸਾਬਣ ਤੇ ਕਾਜੂਆਂ ਦਾ ਤੇਲ ਜੀ 25000 ਕੈਸ਼ ਪਿਆ ਸੀ ਇੱਥੇ ਨਹੀਂ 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 ਜੀ ਕੈਸ਼ ਤਾਂ ਸਿਰਫ 6500 ਰੁਪਏ ਹੀ ਹੋਣਾ ਜੀ ਭਾਂਡ ਸੀਗੀ ਜੀ ਤੇ 4500 ਰੁਪਏ ਤੁਹਾਡੀ ਦੁਕਾਨ ਦੇ ਅੰਦਰ ਕੋਈ ਕੈਮਰਾ ਹੈਗਾ ਕੈਮਰਾ ਸੀਗਾ ਸਰ ਬਾਹਰ ਲੱਗਾ ਸੀਗਾ ਜੀ ਉਹ ਤੋੜ ਦਿੱਤਾ ਕੈਮਰੇ ਤੋੜਤੇ ਹਾਂ ਜੀ ਤੇ ਪੁਲਿਸ ਆਈ ਮੌਕੇ ਤੇ ਆਈ ਸੀ ਜੀ ਪੁਲਿਸ ਵਾਲੇ ਅੱਛਾ ਤੋੜਕ ਸਮਾਨ ਵਗੈਰਾ ਵੀ ਲੱਗਾ ਹੈ ਨਾ ਤੇ ਨਕਦੀ ਵੀ ਲੱਗਾ ਹੈਗੇ ਹਾਂ ਜੀ ਹਾਂ ਜੀ ਸੋ ਕੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਅਸੀਂ ਕਹਿੰਦੇ ਹਾਂ ਇਨਸਾਫ ਮਿਲਣਾ ਚਾਹੀਦਾ ਜੀ ਆਮ ਪਾਰਟੀ ਦੇ ਰਾਤ ਦੇ ਵਿੱਚ ਜਿੰਨਾ ਔਖਾ ਹੋ ਗਿਆ ਜੀ ਪਹਿਲਾਂ ਤਾਂ 12 13 ਘੰਟੇ ਸੀ ਇੱਥੇ ਡਿਊਟੀ ਦੇ ਕੇ ਜਾਂਦੇ ਫਿਰ ਰਾਤ ਨੂੰ ਉੱਠੜ ਕੇ ਕਿੰਨਾ ਨੂੰ ਕਿਤੇ ਕੰਮ ਅਸੀਂ ਕਰ ਜਾਂ ਸਰ ਕਰ ਸਕਦਾ ਕਿੰਨੇ ਵਜੇ ਗਈ ਸੀ ਭਾਈ ਦੁਕਾਨ ਅਸੀਂ 9 ਵਜੇ ਜਾਂਦੇ 9 ਵਜੇ ਗਈ ਸੀ ਹਾਂ ਜੀ ਕਦੀ ਇਦਾਂ ਦੀ ਪਹਿਲਾਂ ਵੀ ਕੋਈ ਸ਼ੱਕ ਵਗਰਾ ਹੈਗਾ ਤੇ ਕੋਈ ਵਾਰ ਨਹੀਂ ਨਹੀਂ ਜੀ ਪਹਿਲਾਂ ਕਦੀ ਨਹੀਂ ਹੋਇਆ ਜੀ ਆਪਾਂ 1990 ਦੇ ਇੱਥੇ ਦੁਕਾਨ ਕਰਦੇ ਕਦੀ ਨਹੀਂ ਇਦਾਂ ਨਹੀਂ ਕੋਈ ਵਾਰਦਾ ਤੋਂ ਕਿਤੇ ਇਦਾਂ ਤੜੀ ਦਿਨੇ ਪਹਿਲਾਂ ਕੋਈ ਤਾਰਦਾ ਸੀ ਜਾਂ ਕੋਈ ਸ਼ੱਕੀ ਵਿਅਕਤੀ ਨਾ ਸਾਡੇ ਕੋਲ ਤਾਂ ਬਹੁਤ ਗਾਹ ਕਰਦੇ ਜੀ ਕਿਹਦਾ ਨਹੀਂ ਪਤਾ ਲੱਗ ਸਕਦਾ ਹਾਂ ਬਿਲਕੁਲ ਜੀ ਈਲਪੜਕੇ ਵਾਲਾ ਏ ਚੌਕੀਦਾਰ ਹੈਗਾ ਸੀ ਕਹਿੰਦਾ ਮੈਂ ਸੀਟੀਆਂ ਬਹੁਤ ਮਾਰੀਆਂ ਜੀ ਉਹ ਡਰਦਾ ਵਿਚਾਰਾ ਅੱਗੇ ਨੂੰ ਨਹੀਂ ਆਇਆ ਕਹਿੰਦਾ ਮੈਂ ਥੋੜੇ ਦੂਤੋਂ ਸੀਟੀਆਂ ਬਹੁਤ ਮਾਰੀਆਂ ਕੁੱਤੇ ਵੀ ਬਹੁਤ ਭੌਂਕੇ ਚੌਕੀਦਾਰ ਕੋ ਕੋ ਮੋਬਾਈਲ ਫੋਨ ਹੈ ਨਹੀਂ ਜੀ ਜਾਂ ਪੁਲਿਸ ਮੋਬਾਈਲ ਕਹਿੰਦਾ ਮੈਂ ਕੀਤੇ ਦੋ ਤਿੰਨਾਂ ਨੂੰ ਕਿਸੇ ਨੇ ਚੁੱਕਿਆ ਨਹੀਂ ਚੌਕੀਦਾਰ ਨੂੰ ਇੰਨਾ ਨਹੀਂ ਸੀ ਪਤਾ ਕਿ ਪੁਲਿਸ ਦਾ ਜਿਹੜਾ ਕੰਟਰੋਲ ਰੂਮ ਹੈਗਾ ਉੱਥੇ ਨਹੀਂ ਉਹਨੂੰ ਪਤਾ ਹੋਣਾ ਜੀ 112 ਦਾ ਨਹੀਂ ਚੌਕੀਦਾਰ ਨੂੰ ਪਤਾ ਹੋਣਾ ਚਾਹੀਦਾ ਇਹਨਾਂ ਚੀਜ਼ਾਂ ਦਾ ਇਹ ਹੁਣ ਇਹ ਸਾਨੂੰ ਨਹੀਂ ਉਹ ਕਹਿੰਦਾ ਵੀ ਮੈਨੂੰ ਪਤਾ ਨਹੀਂ ਸੀ ਭਾਈ ਪੁਲਸ ਵਾਲਿਆਂ ਨੇ ਪੁੱਛਿਆ ਸਾਨੂੰ ਕਹਿੰਦਾ ਮੈਨੂੰ ਇਸ ਨੰਬਰ ਦਾ ਅੱਛਾ ਕਿਤੇ ਇਦਾਂ ਤਾਂ ਨਹੀਂ ਕੋਈ ਕਿਸੇ ਦੀ ਮਿਲੀ ਭੁਗਤ ਨਾ ਇਹ ਕੰਮ ਹੋਇਆ ਨਾ ਜੀ ਤਾਂ ਨਹੀਂ ਕੁਝ ਹੋ ਸਕਦਾ ਉਹਦਾ ਜਾਣ ਪਛਾਣ ਵਾਲੇ ਹੋ ਸਕਦੇ ਸ਼ੱਕ ਸ਼ੁਕ ਤਾਂ ਨਹੀਂ ਕਰਨ ਕਿਸੇ ਨਾ ਨਾ ਜੀ ਕਿਸੇ ਤੇ ਕੋਈ ਸ਼ੱਕ ਨਹੀਂ ਜੀ ਕੀ ਮੰਗ ਕਰਦੇ ਹੋ ਇਨਸਾਫ ਹੋਣਾ ਚਾਹੀਦਾ ਭਾਈ ਜੋ ਵੀ ਛੇਤੀ ਦਾ ਨਹੀਂ ਫੜ ਹੋਵੇ ਗਾਂ ਕਿਸੇ ਦਾ ਨੁਕਸਾਨ ਨਾ ਹੋਵੇ ਕੀ ਲੱਗਦਾ ਕਿ ਆਸ-ਪਾਸ ਦੇ ਕੈਮਰੇ ਵਿੱਚ ਇਹ ਚੀਜ਼ਾਂ ਆ ਸਕਦੀਆਂ ਜੇ ਆਪਾਂ ਕਰੀਏ ਕੋ ਕਰੀਏ ਹੁਣ ਮਿਲ ਤਾਂ ਜਾ ਸਕਦਾ ਹੀ ਜੀ ਗੱਡੀ ਦਾ ਪਤਾ ਲੱਗ ਸਕਦਾ ਕਹਿੰਦੇ ਕਾਰ ਚ ਆਏ ਸੀ ਉਹਨੂੰ ਚੌਂਕੀਦਾਰ ਨੇ ਦੇਖਿਆ ਕਾਰ ਚ ਆਏ ਸੀ ਇਹ ਅੱਛਾ ਕਾਰ ਕਿਹੜੀ ਸੀ ਪਤਾ ਕੁਝ ਵਾਈਟ ਕਲਰ ਦੀ ਕਾਰ ਨੰਬਰ ਨਹੀਂ ਨੋਟ ਕੀਤਾ ਸੀ ਇਹ ਕੈਮਰੇ ਚ ਪਤਾ ਲੱਗਣਾ ਜੀ ਜੀ ਪੁਲਿਸ ਵਾਲਿਆਂ ਨੇ ਕੀ ਕਹਿਣਾ ਹੁਣ ਪੂਰੇ ਚਲੇ ਸਾਡੇ ਨਾਲ ਕੰਮ ਕਰਨ ਅਸੀਂ ਵੀ ਉਹਨਾਂ ਨਾਲ ਰਲ ਕੇ ਕਰੀਏ ਕੰਮ ਛੇਤੀ ਨਾਲ ਇਨਸਾਫ ਹੋ ਜਵੇ ਸਾਰਿਆਂ ਨੂੰ ਮਿਲ ਜਵੇ ਜੀ ਸ਼ਹਿਰਾਂ 'ਚ ਸ਼ਾਂਤੀ ਨਾਲ ਜੀਣ ਖਾਦੇ ਵਪਾਰੀ ਵਪਾਰੀ ਨੂੰ ਬਹੁਤ ਔਖਾ ਹੋ ਗਿਆ ਜੀ ਨਾਲ ਗੁਦਬਾਰੀ ਵਰਤ ਤਾਂ ਖਤਮ ਹੋ ਰਿਹਾ ਜੀ ਡੇ ਬਾਏ ਡੇ ਤੇ ਕੀ ਮੌਜੂਦਾ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਕਿ ਜਿਹੜੇ ਕ੍ਰਾਈਮ ਨੂੰ ਨਸ਼ੇ ਨੂੰ ਖਤਮ ਕੀਤਾ ਜਾ ਰਿਹਾ ਹੈ ਸ਼ਹਿਰਾਂ 'ਚ ਜੋ ਪੰਜਾਬ ਭਰ 'ਚੋਂ ਲੇਕਿਨ ਦੇਖੋ ਭਾਜੀ ਜਿੱਦਾਂ ਜੇ ਤਾਂ ਪ੍ਰਸ਼ਾਸਨ ਚਾਵੇ ਤਾਂ ਦੁਬਈ ਦੇ ਵਿੱਚ ਲੋਕ ਵੀ ਨਹੀਂ ਲੱਗਦੇ ਤਾਂ ਵੀ ਉੱਥੇ ਚੋਰੀ ਨਹੀਂ ਹੁੰਦੀ ਇਹ ਚਾਰ ਚਾਰ 6 6 ਲੋਕ ਲੱਗੇ ਨੇ ਤਾਂ ਵੀ ਚੋਰੀਆਂ ਹੁੰਦੀ ਇਹ ਹੁਣ ਤਾਂ ਜੋ ਵੀ ਕਰਨਾ ਪ੍ਰਸ਼ਾਸਨ ਨੇ ਕਰਨਾ ਸਰ ਆਪਣੀ ਦੁਕਾਨ ਦੀ ਕੀ ਤੋੜ ਪੰਦਾਂ ਨਹੀਂ ਕੀਤੀ ਨਾ ਨਹੀਂ ਜੀ ਤੋੜ ਸੀ ਸ਼ਟਰੇ ਤੋੜਿਆ ਜੀ ਬਸ ਸ਼ਟਰ ਪਟਿਆ ਜਾਂ ਜੀ ਲੋਕ ਤੋੜੇ ਸ਼ਟਰ ਪਟਿਆ ਵੀ ਹੈ ਜਿੱਦਾਂ ਸੈਂਟਰਲ ਲੋਕ ਜਿਹੜਾ ਸੀਗਾ ਉਹਨੂੰ ਪਟਿਆ ਹੈਗਾ ਜੀ ਸਾਈਡ ਵਾਲੇ ਜਿਹੜੇ ਲੋਕ ਜਿਹੜੇ ਨੇ ਭੰਨੇ ਕੀ ਤੁਹਾਡੀ ਦੁਕਾਨ ਤੇ ਕੋਈ ਕਰਿੰਦੇ ਵੀ ਕੰਮ ਕਰਦੇ ਕਰਿੰਮੋ ਜੋ ਮੁੰਡੇ ਹੈਗੇ ਸੀ ਓਕੇ ਗੱਲੋਂ ਕਿ ਧੰਨਵਾਦ ਆਪਣਾ ਭਾਈ ਰਵਿਤ ਨੇ ਜਾਈ ਰਵਿਤ ਨੇ ਜਾਈ ਕੀ ਮਾਮਲਾ ਸਾਰਾ ਚੋਰੀ ਦਾ ਤੁਹਾਡੀ ਦੁਕਾਨ ਤੇ ਚੋਰੀ ਹੋਈ ਮੈਨੂੰ ਜੀ ਰਾਤੀ 2:40 42 ਦੇ ਕੋਲ ਫੋਨ ਆਇਆ ਅੱਛਾ ਬਈ ਸ਼ਟਰ ਟੁੱਟਿਆ ਹੈ ਕਿਹਦਾ ਫੋਨ ਆਇਆ ਇੱਥੇ ਕਲੋਨੀ ਦੇ ਪਿੱਛੇ ਮੁੰਡਾ ਰਹਿੰਦਾ ਉਹ ਮਾਟਰਮ ਵਗੈਰਾ ਕਰਨ ਲਈ ਆਇਆ ਬਾਹਰ ਤੇ ਤਾਂ ਉਹਨੇ ਮੈਨੂੰ ਕਾਲ ਕਰਕੇ ਦੱਸਿਆ ਮੈਂ ਉਸਲੇ ਆਇਆ ਤੇ ਦੇਖਿਆ ਵੀ ਸਾਰਾ ਆ ਨੁਕਸਾਨ ਹੋਇਆ ਪਿਆ ਸੀ ਤੇ ਫਿਰ ਬਾਅਦ ਦੇ ਵਿੱਚ ਉਹ ਜिले ਨਾਲ ਦੇਖਿਆ ਤੇ ਵੀ ਦੇ ਨਾਲ ਕੌਸ਼ਲ ਕਰਿਆਣਾ ਸੂਰ ਦੇ ਨਾਲ ਰਾਜ ਮੈਡੀਕਲ ਦੇ ਉਹਨਾਂ ਦੇ ਵੀ ਹੋਇਆ ਹੋਇਆ ਨੁਕਸਾਨ ਫਿਰ ਕੈਮਰੇ ਵੀ ਲੱਗੇ ਸੀ ਕੈਮਰਾ ਲਗਾ ਸੀਗਾ ਜੀ ਇੱਥੇ ਉੱਪਰ ਕੈਮਰਾ ਪਟਕੇ ਲੱਗੇ ਮਾਰ ਜਿਹੜੇ ਕੈਮਰੇ ਲੱਗੇ ਹੋਏ ਸੀ ਉਹਨਾਂ ਦੀਆਂ ਤਾਰਾ ਤੂਰਾ ਸਾਰੀਆਂ ਉਹਨਾਂ ਨੇ ਤੋੜ ਦਿੱਤੀਆਂ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਤੁਹਾਨੂੰ ਦੇਖੋ ਜੀ 20 ਹਜ਼ਾਰ ਦੇ ਨਵੇਂ ਦੇੜੇ ਦਾ ਹੋ ਹੀ ਗਿਆ ਜੀ ਨਗਦੀ ਲੈ ਕੇ ਆ ਹਾਂ ਨਗਦੀ ਲੈ ਕੇ ਸਮਾਰਟੀ ਵਗੈਰਾ ਹੋਰ ਕੁਝ ਕੈਸ਼ ਕਿੰਨਾ ਲੈ ਕੇ ਤੰਦਾਜਾ ਕਿੰਨਾ ਕੈਸ਼ ਲੈ ਕੇ ਕੈਸ਼ ਦੇਖੋ ਭਾਈ ਇੱਦਾਂ ਵੀ ਮਤਲਬ 5-7 ਹਜ਼ਾਰ ਤੱਕ ਲੈ ਕੇ ਛੱਡਣਾ ਹੈ ਬੰਦੇ ਕਿਉਂਕਿ ਸ਼ਹਿਰ ਨੂੰ ਆ ਕੇ ਕੰਮ ਕਰਨਾ ਫਿਰ ਪਰਚੀਆਂ ਵਾਸਤੇ ਦਿੱਤੇ ਹੋਏ ਸੀ 10-10 20-20 ਵਾਲੇ ਉਹ ਸੀਗੇ ਆ ਭਾਨਸ਼ ਜੀ ਫਿਰ 94 ਇੱਕੋ ਰਾਤ ਚ ਤਿੰਨ ਦਾ ਨਿਸ਼ਾਨਾ ਬਣਾਇਆ ਇਹ ਮੈਡੀਕਲ ਸਟੋਰਾਂ ਨੂੰ ਹੀ ਕੀ ਚੋਣਿਆ ਉਹਨਾਂ ਨੂੰ ਕੁਝ ਪਹਿਲਾਂ ਵੀ ਵਾਰ ਦਿੱਤਾ ਹੁੰਦੀ ਐ ਇਦਾਂ ਦੀ ਸਰ ਹੱਲੇ ਤਾਂ ਪਰਸੋ ਚੌਥੀ ਮੇਰੇ ਨਾਲ ਤੁਸੀਂ ਦੇਖ ਬੜਿਆ ਹੋਣਾ ਉਹਦੇ ਬੀਡੀ ਮੈਡੀਕਲ ਹਾਲ ਦੇ ਵੀ ਜਿਹੜਾ ਆਪਣੇ ਦਿਨ ਵਿਹਾੜੇ ਹੀ ਹੋਇਆ ਜੀ ਹੁਣ ਆ ਮੇਨ ਰੋਡ ਐ ਜਲਦੀ ਰੋਡ ਐ ਇਹ ਤੁਹਾਡੀ ਕਲੀ ਨਗਦੀ ਲੈ ਕੇ ਜਾ ਕੇ ਹੋਰ ਜ਼ਰੂਰੀ ਸਾਮਾਨ ਵਿੱਚ ਨਹੀਂ ਫਿਲਹਾਲ ਤਾਂ ਜੋ ਮੈਂ ਹੱਲੇ ਤੱਕ ਦੇਖਿਆ ਭਾਜੀ ਹੱਲੇ ਤੱਕ ਤਾਂ ਮੇਰਾ ਸਿਰਫ ਨਲਵੀ ਵਾਲਾ ਹੀ ਐ ਬਾਕੀ ਹੁਣ ਆ ਸਾਮਾਨ ਮਾੜਾ ਮੋਟਾ ਦਰਾਮੇ ਸੱਟ ਫਿਰ ਮਤ ਲੱਗੇਗਾ ਪੁਲਿਸ ਆਈ ਸੀ ਮੌਕਾ ਦੇਖੋ ਹਾਂਜੀ ਹਾਂਜੀ ਆਏ ਸੀਗੇ ਮੈਂ ਰਾਤੀ ਫੋਨ ਕੀਤਾ ਸੀ 100 ਨੰਬਰ ਤੇ ਤੇ ਦੋ ਪੀਸ਼ ਯਾਰ ਆਏ ਸੀ ਫਿਰ ਬਾਅਦ ਚੋਂ ਆਪਣੇ ਥੋੜੇ ਚੌਂਕੀ ਲਈ ਆਏ ਸੀਗੇ ਭਾਈ ਜੀ ਦੱਸੋ ਕੀ ਮੰਗ ਕਰਦੇ ਹੋ ਭਾਈ ਪ੍ਰਸ਼ਾਸਨ ਭਾਈ ਪ੍ਰਸ਼ਾਸਨ ਤੋਂ ਮੰਗ ਇਹੀ ਹੈ ਵੀ ਜਿਹੜਾ ਕੋਲੋਂ ਜਿਹੜਾ ਨੁਕਸਾਨ ਹੋ ਗਿਆ ਸਾਡਾ ਤਾਂ ਹੋ ਗਿਆ ਵੀ ਹੋਰ ਕਿਸੇ ਭਾਈ ਬੰਦੂ ਦਾ ਨਾ ਹੋਵੇ ਵੀ ਥੋੜੀ ਜੀ ਸਰਕਾਰ ਵੱਲੋਂ ਸਖਤੀ ਕੀਤੀ ਜਾਵੇ